ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸਭ ਠੀਕ ਠਾਕ ਜੀ?
ਵਧੀਆ ਵਧੀਆ ਜੀ, ਠੀਕ ਠਾਕ।
ਚਲੋ, ਕਿਵੇਂ ਚੱਲਦਾ? ਠੀਕ ਠੀਕ ਠਾਕ ਬਾਈ?
ਹਾਂਜੀ ਹਾਂਜੀ, ਵਧੀਆ ਚੱਲੀ ਜਾਂਦਾ ਜੀ।
ਕਿੰਨੀਆਂ ਫਿਰ ਅੱਜ?
ਅੱਜ ਹੈਗੇ ਜੀ ਸੰਦੀਪ ਭਾਈ ਪੰਜ ਛੇ ਪੀਸ, ਬਾਕੀ ਸਾਰੇ ਹੀ Sandeep dairy farm channel ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਅੱਛਾ, ਸਤਿ ਸ਼੍ਰੀ ਅਕਾਲ। ਕਰੀ ਸ਼ੁਰੂ ਫਿਰ, ਆ ਜਾਓ ਜਰਸੀ ਦੀ, ਆ ਜਾਓ ਫਿਰ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕਰੋ ਜੀ।
ਹੈਂ, ਸੂਈ ਆ?
ਸੂਈ ਸੰਦੀਪ ਜੀ, ਹਾਂ ਰਾਤੀ ਸੂਈ ਹਨੇਰੇ ਜੇ ਤੇ ਵੱਛੀ ਦਿੱਤੀ ਆ।
ਅੱਛਾ, ਠੀਕ ਆ, ਲਿਆਓ ਜੀ। ਕਿੰਨਾ ਕੁ ਦੁੱਧ ਕਰੂ ਫਿਰ ਜੀ ਇਹ?
ਸੰਦੀਪ ਜੀ ਵੇਖੋ, ਲੇਵੇ ਤੋਂ ਹੁਣ ਹਰ ਇੱਕ ਨੇ ਹਿਸਾਬ ਲਾ ਲੈਣਾ ਇਹਨੇ ਕਿੰਨਾ ਦੁੱਧ ਕਰਨਾ।
ਹਾਂ ਹਾਂ, ਬਿਲਕੁਲ।
ਥਣਾ ਥੁਣਾ ਦੀ ਬਿਲਕੁਲ ਓਕੇ ਆ।
ਹਾਂ, ਚਵਾ ਪਸਮਾ ਬਿਲਕੁਲ ਵਧੀਆ ਨਿਕਲਿਆ।
ਹਾਂ, ਚਵਾ ਪਸਮਾਲ ਉਹ ਕਾਰ ਤੇ ਲੇਵਾ ਵੇਖੋ ਤੁਸੀਂ ਹੁਣ, ਲੇਵੇ ਤੋਂ ਆਪੇ ਹੀ ਪਤਾ ਲੱਗ ਹੀ ਜਾਣਾ ਹਰ ਇੱਕ ਨੂੰ ਵੀ ਇਹਨੇ ਕਿੰਨਾ ਕੁ ਦੁੱਧ ਭਰ ਦੇਣਾ ਕਰਮਾਂ ਵਾਲੀ ਨੇ।
ਠੀਕ ਆ,
ਸੋਹਣਾ ਆਰਡਰ ਤਿਆਰ ਹੋਇਆ ਵਾ।
ਬਿਲਕੁਲ ਬਿਲਕੁਲ ਜੀ।
ਹਾਂਜੀ, ਤੇ ਮਗਰ ਵੀ ਵਛੀ, ਹਾਂਜੀ ਮਗਰ ਵੀ ਵਛੀ, ਮਗਰ ਵੀ ਜਰਸੀ ਵਛੀ ਪਿਓਰ, ਆਪ ਵੀ ਪਿਓਰ ਜਰਸੀ, ਤੇ ਤੂਫਾਨ ਹੀ ਕਰਮਾਂ ਵਾਲੀ ਨੇ ਵੱਢਿਆ ਵਾ।
ਵੱਛੀ ਆ ਗਈ। ਚਲੋ ਚਲੋ, ਵਧੀਆ, ਠੀਕ ਹੈ, ਠੀਕ ਆ,
ਖਲੋ ਪੁੱਤ ਓਏ, ਇੱਧਰ ਨੂੰ ਉਧਰ ਨੂੰ ਉਧਰ ਨੂੰ ਹੋ ਜਰਾ।
ਇਧਰ ਕਰ ਲਓ। ਹਾਂਜੀ, ਬੋਲੋ।
ਵੇਖੋ ਦੀਪ ਜੀ, ਦੇ ਦਈਏ ਪੈਂਹਠ ਹਜ਼ਾਰ ਦੀ ਕਾਲੂ, ਕਰ ਦਈਏ ਜਾਇਜ਼? ਕਿੰਨਾ ਕਰਨਾ ਈ?
ਠੀਕ ਆ,
ਠੰਡੀ ਦੀਪ ਜੀ ਬਾਹਠ ਹਜ਼ਾਰ ਦੀ ਵਛੀ ਦੇ ਦਾਂਗੇ।
ਹਾਂਜੀ, ਚਲੋ ਠੀਕ ਆ, ਜੈ ਜੀ।
ਠੀਕ ਹੈ ਜੀ, ਜਾਇਜ਼ ਹੀ ਆ। ਚਲੋ ਉਹ ਕੋਈ ਗੱਲ ਨਹੀਂ, ਛੋੜ ਛਾੜ ਕਰ ਦਾਂਗੇ, ਕੋਈ ਚੱਕਰ ਨਹੀਂ ਆ।
ਕਰਦੇ ਬਾਕੀ ਮੌਕੇ ਕੋਈ ਕਰਦੇ ਛੋਟ ਛਾਟ ਕਰਦੇ ਜੇ। ਹਾਂ, ਠੀਕ ਆ,
ਜਦੋਂ ਵੀਰਾਂ ਦਾ ਫੋਨ ਆਊਗਾ ਮੋੜਦੇ ਨਹੀਂ ਕਿਸੇ ਨੂੰ।
ਚਲੋ। ਇਹ ਗੱਭਣ?
ਨਹੀਂ, ਇਹ ਵੀ ਸੂਈ ਸੰਦੀਪ ਭਾਜੀ।
ਅੱਛਾ, ਇਹ ਵੀ ਸੂਈ ਆ।
ਹਾਂਜੀ, ਇਹਦੇ ਕੋਲ ਦਸ ਕਿਲੋ ਜਿਹੜਾ ਵਾ ਤਿਆਰ ਆ।
ਦਸ ਕਿਲੋ ਦਾ ਦੁੱਧ ਇਸ ਟਾਈਮ ਤਿਆਰ ਆ ਨਾ?
ਆ ਛੇਵਾਂ ਸੱਤਵਾਂ ਦਿਨ ਆ, ਜਾਂ ਬੋਲਾ ਵਾਲੇ ਕੋਈ ਦੁੱਧ ਲਾ ਲੇ, ਇੰਨਾ ਤਿਆਰ ਆ ਇਹਦੇ ਕੋਲ ਦਸ ਕਿਲੋ।
ਹੂੰ, ਇੰਨਾ ਤਿਆਰ ਆ, ਠੀਕ ਆ।
ਚਵਾਈ ਚੂਈ ਬਿਲਕੁਲ ਓਕੇ, ਠੰਡੀ ਸੀਲ ਆ, ਕੋਈ ਰੱਸੀ ਰੁੱਸੀ ਨਹੀਂ ਪਾਉਣੀ।
ਬੱਚਾ ਮਗਰ ਦੇ ਚੋਬਰ।
ਚੋਬਰ ਚੋਬਰ ਇਹਦੇ ਪਿੱਛੇ, ਹਾਂ ਉਹ ਖੜਾ।
ਅੱਛਾ, ਚੋਬਰ, ਠੀਕ ਆ।
ਹਾਂ,
ਇਹਦਾ ਮੁੱਲ ਫਿਰ
ਇਹਦਾ ਮੁੱਲ ਸੰਦੀਪ ਜੀ ਚਾਲੀ ਹਜ਼ਾਰ ਦੀ ਦੇ ਦਈਏ, ਨਿਗਾਹ ਜਿਹਾ ਕਰਨਾ ਆਹ ਉੱਡਦੀਆਂ ਵਾਲਾ ਹੀ।
ਛੋਟਾ ਜਿਹਾ ਬਸ ਛੋੜ ਹੀ ਕਰ ਦੋ। ਚਲੋ ਅਠੱਤੀ ਹਜ਼ਾਰ ਦੀ ਜਾਣ ਦੋ।
ਅਠੱਤੀ ਹਜ਼ਾਰ ਦੀ ਸੰਦੀਪ ਜੀ ਦੇ ਦਾਂਗੇ। ਠੀਕ ਹੈ ਜੀ, ਠੰਡੀ ਸੀਲ ਆ, ਬਾਕੀ ਕੋਈ ਇਹ ਨਹੀਂ ਵੀ ਗਰਮ ਆ, ਜਿੱਦਾਂ ਮਰਜ਼ੀ ਕੋਈ ਬੈਠਾ ਰਵੇ ਥੱਲੇ, ਇਹੋ ਜਿਹੀ ਨਹੀਂ ਟੈਨਸ਼ਨ।
ਠੀਕ ਆ, ਬਸ ਠੀਕ ਆ, ਠੀਕ ਆ।
ਡਰਦੀ ਬੇਬਥਵਾ ਤੇ ਕਹਿਣਾ ਕੁਝ ਨਹੀਂ ਇਹਨੇ ਕਰਮ ਵਾਲੀ ਨੇ, ਜਿੱਧਰੋਂ ਦੀ ਮਰਜ਼ੀ ਥੱਲੇ ਦੀ ਵੜੇ ਰਹੋ।
ਹਾਂ, ਇਹ ਗੱਭਣ?
ਹਾਂਜੀ, ਇਹ ਗੱਬਣਿਆ ਸੰਦੀਪ ਭਾਜੀ, ਪਹਿਲਣ ਵੱਛੀ ਆ, ਛੇ ਦੰਦ।
ਅੱਛਾ, ਇਹ ਗੱਭਣ। ਅੱਛਾ, ਪਹਿਲਾ ਸੂਆ ਛੇ ਦੰਦ।
ਹਾਂਜੀ, ਪਲੂਣ ਬੱਚਾ।
ਲੋ ਜੀ, ਪਹਿਲਾ ਸੂਆ ਛੇ ਦੰਦ,
ਹਾਂਜੀ, ਹੁਣ ਲੇਵਾ ਵਿਖਾਇਓ ਕਰਮ ਵਾਲੀ ਦਾ ਤੇ ਥਣ ਥੁਣ ਵਿਖਾਇਓ ਜਰਾ ਸੰਦੀਪ ਜੀ।
ਪਹਿਲਾ ਸੂਆ ਛੇ ਦੰਦ, ਇਹ ਵੀ ਕਰੋ ਚੈੱਕ।
ਅਜੇ ਵੱਛੀ ਨੂੰ ਪਤਾ ਨਹੀਂ ਆ ਸੂਣ ਦਾ ਕੋਈ।
ਹਾਂ ਹਾਂ,
ਹਾਂਜੀ,
ਅੱਛਾ ਵੀਹ ਕਿਲੋ, ਠੀਕ ਆ।
ਖਿਲਾਰ ਕਰ ਖਿਲਾਰ ਓਏ, ਖਿਲਾਰ ਕੇ ਜਰਾ ਲੇਵਾ ਲੂਵਾ ਵਿਖਾ, ਢਿੱਲਾਂ ਢਿੱਲਾਂ ਵਿਖਾ ਦੇ।
ਖੜੋ ਖੜੋ ਬਸ।
ਖਲੋ ਪੁੱਤ ਓਏ। ਦੀਪ ਜੀ, ਇਹ ਨਹੀਂ ਆ ਵੀ ਕੋਈ ਸਖਤ ਆ, ਐ ਅਜੇ ਰਬਟ ਵਾਂਗੂ ਖਿੱਲਰ ਜੂਗੀ ਪਛਾਣ ਨੂੰ ਪੂਰੀ।
ਹੂੰ,
ਹੋਰ ਜਰਸੀ ਪਿਓਰ ਆ, ਨਿੱਕਾ ਨਿੱਕਾ ਕੰਨ ਲੱਗਾ ਬੋਦੀ ਵਾਲੀ।
ਪਿਓਰ ਜਰਸੀ, ਠੀਕ ਆ।
ਇਹਦਾ ਫਿਰ ਮੁੱਲ
ਇਹਦਾ ਮੁੱਲ ਪਝੱਤਰ ਦੀ ਦੇ ਦਿੰਨੇ ਵੀ।
ਕਰ ਦੋ ਛੋਟ ਛਾੜ ਹੁੰਦੀ।
ਕਰ ਦਾਂਗੇ, ਅਸੀਂ ਕਿਹੜੀ ਪਝੱਤਰ ਦੀ ਦੇਣੀ ਆ, ਸੱਤਰ ਦੀ ਦੇ ਦਈਏ।
ਚਲੋ ਠੀਕ ਹੈ, ਠੀਕ ਹੈ।
ਠੀਕ ਹੈ ਜੀ। ਹਾਂ, ਵਿੱਚੋਂ ਹਜ਼ਾਰ ਛੋਟ ਕਰ ਦਾਂਗੇ।
ਚਲੋ ਉਣੱਤਰ ਹਜ਼ਾਰ ਦੀ।
ਬਾਕੀ ਮੋੜਦੇ ਨਹੀਂ, ਕਿਸੇ ਨੂੰ ਫੋਨ ਆਇਆ ਦੇ ਕੇ ਸਾਈ ਪਵਾ ਕੇ ਛੱਡਾਂਗੇ ਉਹਦੇ ਕੋਲ, ਮੋੜਦੇ ਨਹੀਂ।
ਚਲੋ ਚਲੋ ਠੀਕ ਹੈ। ਇਹ ਵੀ ਗੱਭਣੀ ਆ?
ਨਹੀਂ ਸੰਦੀਪ ਜੀ, ਇਹ ਵੱਛੀ ਵੱਡੀ ਸੂਈ, ਤੇਈ ਚੌਵੀ ਕਿਲੋ ਦੁੱਧ ਤਿਆਰ ਐ ਵੇਲੇ ਤਿਆਰ ਹੈ ਜੀ।
ਹਾਂ, ਤੇਈ ਚੌਵੀ ਕਿਲੋ ਦੁੱਧ ਇਸ ਟਾਈਮ ਤਿਆਰ ਆ।
ਦਸਵਾਂ ਦੇਣਿਆ ਸੂਈ ਨੂੰ, ਫੜ ਕੇ ਨਹੀਂ ਕੋਈ ਤੁਰ ਸਕਦਾ ਕਾਲੂ ਵਰਗਾ।
ਹੈਂ, ਹਾਂ, ਵੈੜ ਪੂਰੀ ਵੱਡੀ ਵੈੜ ਆ।
ਹਾਂ, ਪੂਰੀ ਵੱਡੀ ਤੇ ਠੰਡੀ ਸੀਲ ਆ, ਇਹ ਨਹੀਂ ਵੀ ਗਰਮ ਆ।
ਹਾਂ, ਬੱਚਾ ਬੱਚਾ ਮਗਰ, ਬੱਚਾ ਮਗਰ ਆ।
ਹਾਂਜੀ, ਵੱਛਾ ਖਲੋ ਪੁੱਤ ਓਏ, ਜ਼ੋਰ ਨਾਲ ਖਿੱਚ ਕਰ, ਜ਼ੋਰ ਨਾਲ ਲਾਗੇ ਲਿਆ ਜਰਾ, ਖਲੋਇਆ ਪੁੱਤ ਓਏ।
ਲਓ ਜੀ, ਨਹੀਂ ਠੀਕ ਆ।
ਤੇਈ ਤੇਈ ਕਿਲੋ ਦੁੱਧ ਤਿਆਰ ਆ ਥੱਲੇ।
ਸੰਦੀਪ ਜੀ, ਠੰਡੀ ਠੁੰਡੀ ਬੜੀ ਆ, ਜਿੱਦਾਂ ਮਰਜ਼ੀ ਥੱਲੇ ਬੈਠ ਰਹੋ, ਕੋਈ ਟੈਨਸ਼ਨ ਨਹੀਂ।
ਅੱਛਾ, ਹਾਂ,
ਤੇ ਦੁੱਧ ਹਲੋ ਕਾ ਦੁੱਧ ਤੇਈ ਕਿਲੋ ਜਿਹੜਾ ਆਵਲੇ ਤਿਆਰ ਆ, ਤੀਹ ਚ ਵਾਜੇ, ਅਠਾਈ ਚ ਵਾਜੇ, ਅਸੀਂ ਨਹੀਂ ਆਂਦੇ ਨੇ ਪੈਂਤੀ ਦੇ ਦੇਣਾ, ਚਾਲੀ ਦੇ ਦੇਣਾ।
ਹੂੰ, ਅੱਛਾ, ਬੱਚਾ ਬੱਚਾ ਮਗਰ ਇਹਦੇ।
ਮਗਰ ਚੋਬਰ ਬੈਠਾ ਉਹ ਪਿੱਛੇ।
ਅੱਛਾ,
ਹਾਂਜੀ, ਤੇ ਐ ਵੇਲੇ ਅੱਜ ਦਸਵਾਂ ਦੇਣਿਆ ਸੂਈ ਨੂੰ,
ਹੂੰ, ਠੀਕ ਆ,
ਤੇ ਤੇਈ ਕਿਲੋ ਜਿਹੜਾ ਵਾ ਇਹ ਵੇਲੇ ਤਿਆਰ ਆ, ਤਿਆਰ ਜਿਹਨੂੰ ਆਂਦੇ ਆ।
ਤਿਆਰ ਆ ਤੇਈ ਕਿਲੋ ਹਨਾ।
ਹਾਂ, ਤੇ ਬਾਕੀ ਵੱਡੀ ਵੈੜ ਆ, ਇਹ ਨਹੀਂ ਕੋਈ ਨਿੱਕੀ ਜੀ। ਕੱਦ ਵਜਨ ਵੇਖ ਲਓ ਵੀ ਕਿੰਨਾ, ਤੇ ਲੇਵਾ ਵੇਖ ਲਓ, ਵਿਖਾ ਦਿਓ ਜਰਾ।
ਇਹ ਕਰੋ,
ਇਹ ਖਲੋ ਪੁੱਤ, ਪਰਾਂ ਨੂੰ ਥੋੜੀ ਜੀ। ਇਹ
ਇਹਦਾ ਮੁੱਲ ਫਿਰ, ਇਹਦਾ ਮੁੱਲ।
ਇਹਦਾ ਮੁੱਲ ਵੀ ਸਵਾ ਲੱਖ ਹੀ।
ਹੂੰ,
ਹਾਂ, ਪਰ ਆਪਾਂ ਥੋੜੀ ਕਰਨਾ, ਸਾਨੂੰ ਤੈਨੂੰ ਪਤਾ ਸੰਦੀਪ ਆ, ਸਾਡਾ ਛੋਟਾ ਹੁੰਦਾ ਵਾ ਮੁੱਲ, ਭਾਵੇਂ ਵਛੀਆਂ ਵੱਡੀਆਂ ਵੀ ਮਿਲ ਜਾਂਦੀਆਂ ਨਾ, ਪਰ ਇਹ ਨਹੀਂ ਵੀ ਪਾ
ਬਸ ਛੋਟਾ ਜਿਹਾ ਕੰਮ ਹੀ ਹੁੰਦਾ। ਹਾਂ
ਇੱਥੋਂ ਜਾ ਜਾ ਇੱਥੋਂ ਜਾ ਜਾ ਬਾਅਦ ਚ ਵੱਡੀਆਂ ਹੀ ਮੁੱਲ ਵੱਡੇ ਪੈਣੇ ਆ।
ਦੋ
ਹਾਂ ਹਾਂ, ਬਸ ਬਸ।
ਵੱਡੇ ਪੈਣੇ ਆ ਤੇ ਇਹੋ ਸਵਾ ਦੀ ਹੋ ਜਾਣੀ ਆ, ਇਹੋ ਇੱਕ ਤੀਹ ਦੀ ਹੋ ਜਾਣੀ ਮੁੜ ਕੇ।
ਹਾਂਜੀ ਹਾਂਜੀ।
ਪਰ ਇੱਥੇ ਨਿੱਕਾ ਜਿਹਾ ਮੁੱਲ ਆ, ਇੱਥੇ ਕੋਈ ਵੱਡਾ ਮੁੱਲ ਨਹੀਂ ਹੋਣਾ।
ਹੂੰ
ਨਾ ਤੇ ਦੇਣੀ ਆ ਲੱਖ ਦੀ ਤੇ ਨਾ ਦੇਣੀ ਆ ਪਚਾਨਵੇਂ ਦੀ, ਬਾਨਵੇਂ ਹਜ਼ਾਰ ਦੀ ਵਛੀ ਦੇ ਦਾਂਗੇ।
ਹੂੰ, ਚਲੋ ਠੀਕ ਆ। ਹਾਂ, ਨਹੀਂ ਬਿਲਕੁਲ
ਮਿਲਣੀ ਨਹੀਂ ਆ ਕਿਤੇੋਂ, ਲੱਖ ਲੱਖ ਸਵਾ ਸਵਾ ਲੱਖ ਦੀਆਂ ਵਛੀਆਂ ਪੈਣੀਆਂ ਜਿਹੜੀਆਂ ਆ।
ਨਹੀਂ, ਠੀਕ ਆ ਫਿਰ,
ਕੁੜਿਆ ਹਾਥੀ 'ਚ ਨਹੀਂ ਆਉਣੀ, ਬਲੈਰੋ 'ਚ ਹੀ ਆਊਗੀ ਇਹ ਕਰਮ ਵਾਲੀ।
ਹਾਥੀ 'ਚ ਲੱਦੂ ਤੇ ਆ ਚੀਜ਼ਾਂ ਛਿੱਲੀਆਂ ਜਾਣਗੀਆਂ ਬੈਕ ਸਾਈਡ ਤੋਂ।
ਠੀਕ ਆ, ਠੀਕ ਆ, ਠੀਕ ਆ। ਤੇ ਆਹ ਗੱਭਣਾ?
ਇਹ ਵਛੀ ਗੱਭਣ ਆ ਜੀ, ਦੂਜਾ ਸੂਆ, ਗਰੰਟੀ ਇਹਦੀ ਵੀ ਬੜੀ ਆ ਸੰਦੀਪ ਭਾਜੀ। ਚਲੋ ਆਪਾਂ ਪਾ ਦੇਣ ਲੱਗੇ ਆ ਤਾਂ ਵਛੀ।
ਹਾਂਜੀ ਹਾਂਜੀ, ਹਾਂ, ਲਓ ਜੀ, ਇਹ ਫਿਰ ਦੁੱਧ ਕਿੰਨਾ ਕਰੂਗੀ ਜੀ?
ਹਾਂ ਸੰਦੀਪ ਭਾਜੀ, ਜਿਹਦੇ ਕੋਲ ਲਈ ਆ ਉਹ ਆਂਦਾ ਵੀ ਚੌਵੀ ਕਿਲੋ ਦੁੱਧ ਚੋਇਆ ਪਹਿਲਣ ਥੱਲੇੋਂ।
ਚੌਵੀ ਕਿਲੋ ਪਹਿਲਾਂ ਨੇ।
ਅਸੀਂ ਨਹੀਂ ਅਜੇ ਸਮਝਦੇ ਨਹੀਂ ਵੀ ਦਊਗੀ ਚੌਵੀ।
ਹਾਂ,
ਉਹ ਆਂਦਾ ਸੀ ਵੀ ਜੇ ਦਸ ਦਿਨ ਇਹਨੂੰ ਪਾਇਓ ਨਾ ਵੀਡੀਓ 'ਚ, ਸਾਂਭ ਲਿਓ, ਕੋਈ ਗੱਲ ਨਹੀਂ ਆ।
ਅੱਛਾ, ਹਾਂ,
ਤੇ ਬਾਕੀ ਫੇਸ ਕੁਆਲਿਟੀ ਵਿਖਾ ਦਿਓ, ਕਿੰਨੀ ਸੋਹਣੀ ਲੱਗੀ ਬੂਥੀ ਬਾਤੀ, ਬਹੁਤ ਸੋਹਣੀ ਨਸਲ ਪੂਰੀ ਆ, ਪੁੜਾ ਪੜਾ ਬਹੁਤ ਸੋਹਣਾ ਤੇ ਵਜਨ ਵੀ ਪੂਰਾ ਤੇ ਕੱਦ ਵੀ ਫੁੱਲ ਆ, ਬੇਲ ਦੀ ਬਹੁਤ ਲੰਮੀ ਆ।
ਨਹੀਂ ਨਸਲ ਬੈਠ ਤੇ ਨਸਲ ਆ ਪੂਰੀ। ਹੂੰ, ਹਾਂ ਹਾਂ, ਇਹਦਾ ਫਿਰ ਮੁੱਲ?
ਇਹ ਵੀ ਵੀ ਪਝੱਤਰ ਹਜ਼ਾਰ ਦੀ ਸੰਦੀਪ ਜੀ ਦੇ ਦਾਂਗੇ।
ਹਾਂ ਨਹੀਂ।
ਹਾਂ ਨਾ ਹੀ ਦੇ ਦਈਏ, ਨਹੀਂ ਬਹੱਤਰ ਹਜ਼ਾਰ ਦੀ ਹਾਂ ਨਾ ਹੀ।
ਚਲੋ।
ਬਹੱਤਰ ਹਜ਼ਾਰ ਦੀ ਵੱਛੀ ਬਣੂ ਬਣੂ ਬੜੀ ਅਜੇ ਤੇ। ਆਹ ਵੇਖੋ ਵੀ ਕੀ ਚੀਜ਼ ਆ।
ਤਿਆਰ ਹੀ ਵੱਛੀ ਇਹ ਵੀ ਲੱਖ ਦੀ ਹੈ।
ਹਾਂ, ਨਹੀਂ ਟਾਈਮ ਲੈ ਜਾਣਾ ਬੈਠ ਨੇ।
ਹਾਂ, ਅਜੇ ਟਾਈਮ ਲੈਂਦੀ ਆ, ਬਾਕੀ ਚੱਡਾ ਤੂਰ ਨੂੰ ਹੀ ਲਾ ਦੂਗੀ ਕਰਮਾਂ ਵਾਲੀ।
ਚਲੋ ਬਸ ਆਹੀ ਆ। ਲਓ ਜੀ, ਆਹੀ ਪੀਸ ਆ ਤੇ ਆਹ ਵੇਖੋ ਬੱਚੇ ਬੈਠੇ ਇਹਨਾਂ ਦੇ।
ਇਹੀ ਪੀਸ ਆ ਸੰਦੀਪ ਭਾਜੀ। ਬੱਚੇ ਆਹ ਬੱਚਾ ਜੇ ਵੱਡੀ ਵੱਛੀ ਦਾ।
ਹਾਂ ਅੱਛਾ, ਉਹ ਵੱਡਾ ਨਾ।
ਹਾਂਜੀ ਹਾਂ
ਚਲੋ ਬਾਕੀ ਮੇਰਾ ਵੀ ਇੱਥੇ ਆ ਗਿਆ ਤਾਂ ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਹਨਾ ਜੀ?
ਹਾਂ, ਤਸੱਲੀ ਕਰਨ, ਕੋਈ ਚੱਕਰ ਨਹੀਂ ਆ।
ਤੇ ਨਹੀਂ ਤਾਂ ਫਿਰ ਠੀਕ ਹੈ।
ਹਾਂ,
ਤੇ ਬੋਲੋ ਫਿਰ ਨੰਬਰ।
ਨੰਬਰ ਸੰਦੀਪ ਭਾਜੀ ਛਿਆਨਵੇਂ ਚਾਰ ਸੌ ਅਠਾਹਠ ਸਤਾਈ ਪੰਜ ਸੌ ਤਿੰਨ, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਸਤਿ ਸ਼੍ਰੀ ਅਕਾਲ।